ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਮਤ ਕਰਦਾ ਅੱਜ ਬਹੁਤ ਹੀ ਪਟਿਆਲਾ ਸ਼ਹਿਰ ਉਹ ਸਾਰੇ ਪੰਜਾਬ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਜਿਹੜੀ ਜਿਮਨੀ ਚੌਂ ਜਿਹੜੀ ਜਲੰਧਰ ਚ ਜਿਹੜੀ ਅੱਜ ਜੋ ਨਤੀਜੇ ਨਿਕਲੇ ਹਨ ਔਰ ਲੋਕਾਂ ਨੇ ਇਸ ਚੀਜ਼ ਦਾ ਜਨਨ ਕਿ ਸਬੂਤ ਦਿੱਤਾ ਹੈ ਕਿ ਅਸੀਂ ਜਿਹੜੇ ਪਾਰਟੀ ਦੇ ਗਰਦਾਰ ਔਰ ਲੋਕਾਂ ਦੇ ਵਿਸ਼ਵਾਸਾਂ ਦੇ ਉੱਤੇ ਪਾਣੀ ਫੇਰਨ ਵਾਲੇ ਇਨਸਾਨ ਨੂੰ ਬਿਲਕੁਲ ਨਕਾਰਾਂਗੇ ਔਰ ਨਕਾਰਦੇ ਰਹਾਂਗੇ ਔਰ ਉਹਨਾਂ ਨੇ ਆਪਣਾ ਰੋਸ ਪ੍ਰਗਟ ਕਰਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਮਹਿੰਦਰ ਪਗਲ ਜੀ ਨੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਰਾਂ ਨਾਲ ਜਿਤਾਇਆ ਏਡੀ ਵੱਡੀ ਲੀਡ ਨਾਲ 36000 ਦੀ ਲੀਡ ਨਾਲ ਔਰ ਜਿਹੜੇ ਸ਼ੀਤਲ ਉਂਗਰਾਲ ਹਨ ਉਹ ਸਮਝ ਲੋ ਲੋਕਾਂ ਨੇ ਆਪਣੇ ਵਿਰੋਧ ਦਾ ਸ਼ਿਕਾਰ ਹੋਏ ਹਨ ਔਰ ਜਿਨ੍ਹਾਂ ਨੇ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਪਾਣੀ ਫੇਰਿਆ ਔਰ ਉਹਨਾਂ ਦੇ ਵਿਸ਼ਵਾਸ ਨੂੰ ਜਿਹੜਾ ਉਹਨਾਂ ਧੋਖਾ ਦਿੱਤਾ ਸੋ ਇਸ ਕਰਕੇ ਸਾਰੇ ਪੰਜਾਬ 'ਚ ਬੜਾ ਖੁਸ਼ੀ ਦਾ ਮਾਹੌਲ ਹੈ ਜਿੱਥੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਇਸ ਚੀਜ਼ ਦੇ ਵਧਾਈ ਦੇ ਪਾਤਰ ਹਨ ਉਦੇ ਨਾਲ ਨਾਲ ਹੀ ਸਾਡੇ ਐਮਐਲਏ ਬਟਾਲਾ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਜਿਹੜੇ ਕੀ ਆਮ ਆਦਮੀ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਵੀ ਹਨ ਉਹਨਾਂ ਨੂੰ ਵੀ ਜਿਹੜੀ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ ਸਨ ਉਹਨਾਂ ਨੇ ਪੂਰਾ ਇਨਸਾਫ ਕਰਦੇ ਹੋਏ ਦਿਨ ਰਾਤ ਦੇ ਕਰਕੇ ਆਪਣੇ ਸਾਡੇ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ ਇਸ ਤਰੀਕੇ ਨਾਲ ਲੋਕਾਂ ਨੇ ਵਨ ਸਾਈਡ ਉਹਦੇ ਵੋਟਾਂ ਪਾਈਆਂ ਕਿੰਨੀ ਵੱਡੀ ਲੀਡ ਆਈ ਕਿਹੜੇ ਲੋਕਾਂ ਨੇ ਮੁੱਦੇ ਪਸੰਦ ਕੀਤੇ ਤੇ ਕਿਹਨਾਂ ਨੂੰ ਨਕਾਰ ਦਿੱਤਾ ਲੋਕ ਐਸੀ ਨੂੰ ਮਹਿਸੂਸ ਕਰਦੇ ਆ ਵੀ ਦੇਖੋ ਇੱਕ ਦਿਨ ਨੇ ਇਲੈਕਸ਼ਨ ਕਰਵਾ ਕੇ ਪੰਜਾਬ ਸਰਕਾਰ ਦੇ ਕਿੰਨਾ ਖਰਚੇ ਦਾ ਬੋਝ ਪਾਤਾ ਜਦ ਕਿ 5 ਸਾਲ ਵਾਸਤੇ ਮੈਂਡੇਟ ਦਿੱਤਾ ਸੀ ਔਰ ਇਸ ਇਨਸਾਨ ਨੂੰ 5 ਸਾਲ ਪੂਰੇ ਦੇਖਣੇ ਚਾਹੀਦੇ ਸਨ ਅਗਰ ਪਾਰਟੀ ਬਦਲ ਨਹੀਂ ਸੀ ਤੇ ਲੋਕਾਂ ਦੇ ਕੰਮ ਕਰਵਾ ਕੇ ਉਸ ਤੋਂ ਬਾਅਦ ਬਦਲਦੇ ਲੇਕਿਨ ਅਧ ਵਿਚਕਾਰ ਮਜਦਾਰ ਦੇ ਵਿੱਚ ਲੋਕਾਂ ਨੂੰ ਛੱਡ ਕੇ ਹਾਂਜੀ ਔਰ ਸਰਕਾਰ ਤੇ ਵੀ ਬੋਝ ਬਣਿਆ ਔਰ ਲੋਕਾਂ ਨੇ ਵੀ ਧੋਖਾ ਕੀਤਾ ਹੁਣ ਲੋਕਾਂ ਨੇ ਉਸ ਚੀਜ਼ ਦਾ ਰੋਸ ਪ੍ਰਗਟ ਕੀਤਾ ਜਿਹਦਾ ਨਤੀਜਾ ਉਹ ਖੁਦ ਭੁਗਤ ਰਿਆ ਇਹ ਮੁੱਦਾ ਇਹ ਹੈ ਕਿ ਆਏ ਸੀਗਾ ਕਿ ਮਤਲਬ ਇੱਕ ਤੇ ਆਪ ਪਾਰਟੀ ਨੂੰ ਲੋਕਾਂ ਆ ਪਸੰਦ ਕਰਦੇ ਉਹਦੀ ਨੀਤੀਆਂ ਤੇ ਉਹਨਾਂ ਨੂੰ ਮੋਹਰ ਲਾਈ ਆ ਸੈਕੰਡਲੀ ਦਲ ਬਦਲਵਾਂ ਨੂੰ ਜਿਹੜਾ ਪਬਲਿਕ ਨੇ ਬਿਲਕੁਲ ਨਕਾਰਤਾ ਤੇ ਜਿਤਾਂਦੀ ਪਬਲਿਕ ਆ ਤੇ ਉਹ ਆਪਣਾ ਹਿੱਤ ਵੇਖ ਕੇ ਦਲ ਬਦਲ ਕੇ ਦੂਜੇ ਪਾਸੇ ਚਲ ਜਾਂਦੇ ਆ ਤੇ ਉਸ ਬਾਅਦ ਜਨਤਾ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਹੁੰਦੀਆਂ ਉਹ ਕਿਹਦੇ ਸਾਡਾ ਕੀ ਸਿਸਟਮ ਹੈਗਾ ਉਹਨਾਂ ਫਿਰ ਇਸੇ ਕਰਕੇ ਦਲ ਬਦਲਵਾਂ ਨੂੰ ਜਿਹੜਾ ਕੋਈ ਮੌਕਾ ਨਹੀਂ ਦਿੱਤਾ ਵੱਡੀ ਲੀਡ ਦੇ ਵਿੱਚ ਇੱਕ ਤਰਫਾ ਹੋ ਕੇ ਵੋਟਾਂ ਪਾ ਕੇ ਉਹਨਾਂ ਨੇ ਜਿਹੜਾ ਭਗਤ ਜੀ ਨੂੰ ਜਿਤਾਇਆ ਤੇ ਸਾਡੇ ਜਿਹੜੇ ਅਮਨ ਸ਼ੇਰ ਸਿੰਘ ਜੀ ਕਲਸੀ ਸਾਹਿਬ ਬਟਾਲੇ ਹੋਂ ਪ੍ਰੈਜ਼ੀਡੈਂਟ ਜਿਹੜੇ ਵਾਈਸ ਪ੍ਰੈਜ਼ੀਡੈਂਟ ਆ ਆਪਣੇ ਪੰਜਾਬ ਨੇ ਉਹ ਕਾਫੀ ਉਹਨਾਂ ਨੇ ਮਿਹਨਤ ਕੀਤੀ ਉੱਥੇ ਜਾ ਕੇ ਉਹਨੇ ਦਿਨ ਉੱਥੇ ਹੀ ਰਹੇ ਨੇ ਸਾਨੂੰ ਉਹਨਾਂ ਦਾ ਬੜਾ ਮਾਣ ਆ ਬਟਾਲੇ ਦੀ ਨੂੰ ਹਾਰ ਬਦਲੀ ਉਹਨਾਂ ਦਾ ਤੇ ਜਲੰਧਰ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਤਤਾਜ਼ ਦੇ ਵਿੱਚ ਇਹ ਵੋਟਾਂ ਪਾ ਕੇ ਆਮ ਪਾਰਟੀ ਨੂੰ ਜਿਤਾਇਆ ਜੁਤਰਾਈ ਮੈਂ ਤੁਹਾਡੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਸਭਨਾ ਪਹਿਲਾਂ ਇਹ ਨੰਬਰ 1 ਤੇ ਜਲੰਧਰ ਸ਼ਹਿਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਮਹਿੰਦਰ ਭਗਜੀ ਨੂੰ ਬ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਕਦ ਬਹੁਤ ਉੱਚਾ ਹੋਇਆ ਜੀ ਸੈਲੀਬ੍ਰੇਸ਼ਨ ਕਿਤਰਾ ਜੀ ਸੈਲੀਬ੍ਰੇਸ਼ਨ ਪੂਰੇ ਤੁਹਾਡੇ ਸਾਹਮਣੇ ਤੇ ਲੱਡੂ ਵੰਡੇ ਗਏ ਢੋਲ ਵੱਜੇ ਗਏ ਜੀ ਬਹੁਤ ਨਗਾਰੇ ਵੱਜੇ ਗਏ ਜੀ ਤੇ ਸੀਐਮ ਸਾਹਿਬ ਦੀ ਫੈਮਿਲੀ ਤੇ ਸੀਐਮ ਸਾਹਿਬ ਦਾ ਕਦ ਬਹੁਤ ਜ਼ਿਆਦਾ ਉੱਚਾ ਹੋਇਆ ਜੀ ਉਹ ਸਾਡੇ ਬਟਾਲੇ ਦੇ ਐਮਐਲਏ ਸ਼ੈਰੀ ਕਲਸੀ ਜੀ ਦਾ ਬਹੁਤ ਕਰਦੂ ਉੱਚਾ ਉਹਨੇ 1 ਮਹੀਨਾ ਪੂਰਾ ਉੱਥੇ ਦਿਨ ਰਾਤ ਕੀਤੀ ਹੈ ਜੀ ਬਹੁਤ ਵਧੀਆ ਸੀਐਮ ਸਾਹਿਬ ਦੀ ਫੈਮਿਲੀ ਨਾਲ ਐਮਐਲਏ ਸਾਹਿਬ ਦੀ ਡਿਊਟੀ ਲੱਗੀ ਸੀ ਐਮਐਲਏ ਸਾਹਿਬ ਬਿਲਕੁਲ ਨਾਲ ਸੀ ਸੀਐਮ ਸਾਹਿਬ ਦੀ ਫੈਮਿਲੀ ਨਾਲ ਔਰ ਉਹਨਾਂ ਨੇ ਉਹ ਬਟਾਲੀ ਇੱਕ ਦਿਨ ਵਸੀਂ ਆਂਦੇ ਸੀ ਰਾਤ ਨੂੰ ਆਂਦੇ ਸੀ ਚਲ ਜਾਂਦੇ ਮੈਨੂੰ ਯਾਦ ਉਹਨਾਂ ਦੇ ਬੇਟੇ ਦਾ ਬਰਥਡੇ ਸੀ ਆਪਣੇ ਬੇਟੇ ਦੇ ਬਰਥਡੇ ਤੇ ਆਏ ਸੀ ਉਸ ਤੋਂ ਬਾਅਦ ਵਾਪਸ ਚਲ ਗਏ ਉਹਨਾਂ ਨੇ ਕਿਹਾ ਮੈਂ ਸੀਟ ਜਿੱਤ ਗਈ ਉਹਨਾਂ ਦੀ ਡਿਊਟੀ ਲੱਗੀ ਸੀ 27 ਨੰਬਰ ਵਾਰਡ 'ਚ ਉਹਨਾਂ ਨੂੰ ਪਹਿਲੇ ਸਨ 27 ਨੰਬਰ ਵਾਰਡ ਤੋਂ ਵਾਰ ਤੋਂ ਵਾਰ ਬੋਟਾਣਾ ਚਾਹੀਦਾ